ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜੇ ਹਾਂ ਜੀ ਆਪਾਂ ਪਿੰਡ ਮਹਿਲਾ ਚੌਕ, ਮਸ਼ਹੂਰ ਪਿੰਡ ਹੈ ਜੀ ਮਹਿਲਾ ਚੌਕ। ਸੰਗਰੂਰ ਤੋਂ ਜਿਹੜਾ ਖਨੌਰੀ ਪਾਤੜਾਂ ਰੋਡ ਹੈ, ਹਾਈਵੇ ਹੈ, ਹਾਈਵੇ ਤੇ ਪੈਂਦਾ ਮਹਿਲਾ ਚੌਕ। ਇੱਥੇ ਕ੍ਰਾਸ ਬਣਦਾ ਜਿਹੜਾ ਬਾਈ ਜੀ ਸੁਨਾਮ ਤੋਂ ਭਵਾਨੀਗੜ੍ਹ ਨੂੰ ਰੋਡ ਜਾਂਦਾ ਜਾਂ ਬਠਿੰਡੇ ਤੋਂ ਆਪਾਂ ਵਾਇਆ ਮਾਨਸਾ ਹੋ ਕੇ ਚੰਡੀਗੜ੍ਹ ਜਾਂਦੇ ਆ, ਤਾਂ ਉੱਥੇ ਇੱਕ ਕੈਂਚੀਆਂ ਬਣਦੀਆਂ, ਉਹ ਹੈਗਾ ਜੀ ਮਹਿਲਾ ਚੌਕ, ਜਿੱਥੇ ਹਾਈਵੇ ਕ੍ਰਾਸ ਕਰਦਾ। ਉੱਥੋਂ ਥੋੜ੍ਹੀ ਜਿਹੀ ਦੂਰ ਹੀ ਹਾਈਵੇ ਤੇ ਉਹ ਸਾਹਮਣੇ ਹਾਈਵੇ ਆ ਬਾਈ, ਆ ਟਰੱਕ ਖੜਾ ਸਾਹਮਣੇ, ਤੇ ਉੱਥੋਂ ਇੱਧਰ ਸਾਈਡ ਤੇ ਹਟ ਕੇ ਬਾਈ ਦਾ ਆਪਣਾ ਘਰੇ ਹੀ ਟਰੈਕਟਰਾਂ ਦਾ ਨੌਰ ਹੈ। ਬਾਈ ਦਾ ਮਿਲਾਉਣੇ ਆ ਆਪਾਂ ਬਾਈ ਨੂੰ ਤੇ ਨਾਲ ਟਰੈਕਟਰਾਂ ਸੰਬੰਧੀ ਬਾਈ ਤੋਂ ਲੈਂਦੇ ਹਾਂ ਜਾਣਕਾਰੀ, ਬਾਈ ਕੋਲੇ ਕਿੰਨੇ ਕੁ ਟਰੈਕਟਰ ਹੁੰਦੇ ਆ, ਸਾਰੀ ਗੱਲਬਾਤ ਕਰਾਵਾਂਗੇ। ਤੇ ਵੀਡੀਓ ਨੂੰ ਤੁਸੀਂ ਅਖੀਰ ਤੱਕ ਦੇਖਣਾ, ਅਖੀਰ ਤੱਕ ਵੀਡੀਓ ਨੂੰ ਦੇਖ ਕੇ ਨਾਲ ਦੀ ਨਾਲ ਤੁਸੀਂ ਲਾਈਕ ਤੇ ਸ਼ੇਅਰ ਕਰਨਾ ਤਾਂ ਕਿ ਦੂਜੇ ਘਰੇ ਬੈਠੇ ਭਰਾਵਾਂ ਤੱਕ, ਕਿਸਾਨ ਵੀਰਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ, ਤੁਸੀਂ ਖੱਜਲ ਖੁਆਰੀ ਤੋਂ ਬਚ ਸਕੋ, ਸਿੱਧਾ ਆ ਕੇ ਬਾਈ ਨਾਲ ਸੌਦਾ ਕਰ ਸਕੋ ਜੀ। ਮਿਲਾਉਣੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਜੀ? ਇਹ ਆ ਬਾਈ ਬਿੱਟੂ ਰੰਧਾਵਾ ਜੀ, ਮਹਿਲਾ ਚੌਕ ਵਾਲੇ ਬਾਈ ਬਿੱਟੂ ਰੰਧਾਵਾ, ਸਾਡਾ ਮਿੱਤਰ ਵੀ ਆ, ਸਾਡਾ ਆਪਸੀ ਪ੍ਰੇਮ ਬਹੁਤ ਹੈ। ਬਾਈ ਕੋਲੇ ਆਏ ਸੀਗੇ ਅਸੀਂ ਬਾਈ ਜੀ ਟਰੈਕਟਰ ਲੈਣ, ਬਾਈ ਸਾਨੂੰ ਟਰੈਕਟਰ ਟਰੂਟਰ ਵੀ ਦੇ ਦਿੰਦਾ। ਬਾਈ ਕੋਲੇ ਟਰੈਕਟਰ ਹੁੰਦੇ ਆ ਜੀ 50 ਪਲੱਸ ਹੀ ਹੁੰਦੇ ਹੈਗੇ। ਆਹ ਟਰੈਕਟਰ ਹੈ ਜਿਹੜੇ ਬਾਈ ਦੇ ਤਿਆਰ ਹੋ ਕੇ ਬਾਈ ਕਹਿੰਦਾ ਲੱਗੇ ਹੋਏ ਆ, ਬਾਈ ਨਾਲ ਸਾਰੀ ਗੱਲ ਕਰਦੇ ਆ। ਕੀ ਹਾਲ ਆ ਭਰਾ ਜੀ?
ਵਧੀਆ ਜੀ, ਵਧੀਆ।
ਬਾਈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਜਿਹੜੇ ਆਪਣੇ ਕੋਲੇ ਟਰੈਕਟਰ ਹੁੰਦੇ ਆ, ਇਹ ਸਾਰੇ ਬਿੱਟੂ ਜੀ ਆਪਣੇ ਆਪ ਦੇ ਖੁਦ ਦੇ ਆ ਜਾਂ ਹੋਰ ਯਾਰਾਂ ਦੋਸਤਾਂ
ਦੇ? ਜ਼ਿਮੀਂਦਾਰ ਵੀ ਖੜਾ ਜਾਂਦਾ ਜੀ ਵੇਚਣਾ। ਆਪਣੇ 25, 24, 25 ਟਰੈਕਟਰ ਹਰ ਟਾਈਮ ਹੁੰਦੇ ਨੇ। ਜਿਵੇਂ ਲਵੇ ਲਵੇ ਪਿੰਡਾਂ 'ਚ ਪਤਾ ਵੀ ਟਰੈਕਟਰ ਵਿਕਾਊ ਹੈ ਜੀ, ਤਾਂ ਆਪਣੇ ਲਵੇ ਖੜਾ ਜਾਂਦਾ ਕੋਈ ਟਰੈਕਟਰ ਜੀ, ਵੀ ਆਪਣਾ ਟਰੈਕਟਰ ਵੇਚ ਦੀਂ, ਜਾਂ ਕਿਸੇ ਨੇ ਲੈਣਾ ਹੁੰਦਾ ਉਹਨੂੰ ਆਪਾਂ ਦੱਸ ਪਾ ਦਿੰਦੇ ਆ ਜੀ।
ਠੀਕ ਹੈ।
ਵਿੱਚ ਯਾਨੀ ਕਿ ਕੁਝ ਪੰਜ ਚਾਰ ਆਪਾਂ ਆਪਦੇ ਵੀ ਰੱਖਦੇ ਆ, ਕੁਝ ਜ਼ਿਮੀਂਦਾਰ ਵੀ ਖੜਾ ਜਾਂਦੇ ਨੇ।
ਠੀਕ ਹੈ ਵੀਰੇ।
ਕਿ ਉਹਨਾਂ ਨੂੰ ਵੇਚ ਦਿੰਦੇ ਆ, ਦੱਸ ਲੈਣੇ, ਪੁੱਛ ਕੇ ਆਪਾਂ ਵੇਚ ਦਿੰਦੇ ਆ।
ਠੀਕ ਹੈ ਜੀ।
ਕੁਝ ਪੰਜ ਚਾਰ ਆਪਦੇ ਵੀ ਰੱਖਦੇ ਆ ਨਾਲ।
ਠੀਕ ਹੈ ਜੀ।
ਕੰਮ ਕਰਦੇ ਆ ਆਪਦਾ, ਖੇਤੀ ਬੰਨੇ ਦਾ ਵੀ ਕੰਮ ਕਰਦੇ ਆ ਤੇ ਨਾਲ ਸਾਈਡ ਬਿਜ਼ਨਸ ਚੱਲੀ ਜਾਂਦਾ।
ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ ਜੀ, ਆਪਦੀ ਹੱਕ ਦੀ ਕਮਾਈ ਹੈ, ਕਮਾਈ ਕਰਨੀ, ਕੰਮ ਕਰਨਾ ਆਪਣਾ ਫਰਜ਼ ਹੈਗਾ। ਸ਼ੁਰੂ ਕਰਦੇ ਆ ਬਾਈ ਕੋਲੇ ਆਪਾਂ ਜਿਹੜੇ ਟਰੈਕਟਰ ਤਿਆਰ ਖੜੇ ਆ, ਇਹ ਹੈਗਾ ਸਪੈਸ਼ਲ ਐਡੀਸ਼ਨ। ਬਾਈ ਜੀ, ਕਿਹੜਾ ਮਾਡਲ ਹੈ?
ਇਹ 2019 ਮਾਡਲ ਹੈ ਜੀ ਬਾਈ।
2019 ਮਾਡਲ ਟਰੈਕਟਰ ਹੈ ਬਾਈ ਜੀ, 80 ਪੈਸੇ ਨਾਲ ਦੇ ਟਾਇਰ ਨੇ, ਟਰੈਕਟਰ ਬਿਲਕੁਲ ਨਵਾਂ ਹੈ। ਕਿਉਂਕਿ ਅੱਜ ਜਿਹੜਾ ਸੀਜ਼ਨ ਚੱਲ ਰਿਹਾ ਹੈਗਾ, ਸੁਪਰ ਸੀਡਰ ਵਾਲਾ ਸੀਜ਼ਨ ਚੱਲ ਰਿਹਾ ਹੈਗਾ, 3 ਸਪੀਡ ਟਰੈਕਟਰ ਦੀ ਸਭ ਤੋਂ ਜ਼ਿਆਦਾ ਮੰਗ ਹੈ। ਜਿਵੇਂ ਹਾਲੈਂਡ ਹੋ ਗਿਆ, ਬੇਲਰਾਂ ਵਾਲਿਆਂ ਵਾਸਤੇ ਵੀ, ਜਿਵੇਂ ਹੁਣ ਸਾਰੇ ਕਿਤੇ ਕੰਮ ਆਉਂਦਾ ਹੈਗਾ, ਹਾਲੈਂਡ ਹੋ ਗਿਆ, 855 ਹੋ ਗਿਆ, 3 ਸਪੀਡ ਟਰੈਕਟਰ ਅੱਜ ਇਹ ਟੌਪ ਤੇ ਹੈ, ਜੌਨ ਡੀਅਰ ਹਾਲੈਂਡ ਤੇ 855, ਜਿਹੜਾ ਰੀਸੇਲ ਵੈਲਿਊ ਅੱਜ ਜਿਹੜੀ ਇਹਨਾਂ ਦੀ ਮਾਰਕੀਟ ਦੇ ਵਿੱਚ 80% ਇਹ ਟਰੈਕਟਰਾਂ ਦੀ ਮਾਰਕੀਟ ਸਭ ਤੋਂ ਵੱਧ ਹੈ। ਬਾਕੀ ਟਰੈਕਟਰ ਵੀ ਸਾਰੇ ਆਪਣੀ ਥਾਂ ਤੇ, ਹਰੇਕ ਛੋਟਾ ਵੱਡਾ ਟਰੈਕਟਰ ਵਿਕਦਾ। ਬਾਈ ਜੀ, ਇਹਦਾ ਕੀ ਮੁੱਲ ਵਾੜੀ ਆ ਵੀਰ?
ਇਹਦਾ 7 ਲੱਖ, 6 ਲੱਖ ਤੇ 95 ਹਜ਼ਾਰ।
ਮਾਡਲ?
2019 ਹੈ ਜੀ।
2019 ਮਾਡਲ ਹੈ, 6 ਲੱਖ ਤੇ 95 ਹਜ਼ਾਰ ਬਾਈ ਨੇ ਰੇਟ ਰੱਖਿਆ। ਬਾਈ ਕੋਲੇ ਜ਼ਿਆਦਾਤਰ ਨਾ ਬਾਈ ਜੀ ਪੰਜਾਬ ਤੇ ਹਰਿਆਣਾ, ਹਰਿਆਣਾ ਨੰਬਰ ਟਰੈਕਟਰ ਜ਼ਿਆਦਾ ਹੁੰਦਾ, ਪੰਜਾਬ ਨੰਬਰ ਵੀ ਹੁੰਦਾ ਹੈਗਾ, ਮਿਕਸ ਟਰੈਕਟਰ ਹੁੰਦੇ ਆ। ਤੇ ਐਨਓਸੀ ਬਾਈ ਜੀ ਇਹਨਾਂ ਦੀ ਮਿਲ ਜਾਂਦੀ ਹੈ?
ਸਭ ਨੂੰ ਖਾਸੀਅਤ ਆਪਣੀ ਇੱਕ ਹੀ ਗੱਲ ਹੈ ਜੀ, ਬਿਨਾਂ ਨਾਂ ਕਰਾਏ, ਚਾਹੇ ਤਾਂ ਜ਼ਿਮੀਂਦਾਰ ਦਾ ਵੇਚੀਏ ਜੀ, ਚਾਹੇ ਆਪਦਾ ਵੇਚੀਏ, ਤਾਂ ਨਾਂ ਕਰਾਏ ਬਿਨਾਂ ਟਰੈਕਟਰ ਨਹੀਂ ਦਿੰਦੇ ਜੀ।
ਠੀਕ ਹੈ ਬਾਈ।
ਬਸ ਅਸੂਲ ਹੈ ਜੀ ਜ਼ਿੰਦਗੀ ਦਾ ਬਣਾਇਆ ਹੋਇਆ।
ਬਹੁਤ ਵਧੀਆ ਗੱਲ ਹੈ।
ਦੇਖੋ, ਕਮਿਸ਼ਨ ਜ਼ਿਮੀਂਦਾਰ ਦਾ ਜਿਹੜਾ ਵੇਚਾਂਗੇ 2-4 ਹਜ਼ਾਰ ਰੁਪਏ ਤੋਂ ਕਮਿਸ਼ਨ ਲੈਣਾ, ਉਹ ਰਿਸਕ ਸਾਰੀ ਉਮਰ ਦਾ ਹੋ ਜਾਂਦਾ ਜੀ। ਤੇ ਬਿਨਾਂ ਨਾਂ ਕਰਾਏ ਆਪਾਂ ਵੇਚਦੇ ਨਹੀਂ।
ਸਹੀ ਗੱਲ ਹੈ।
ਕਾਗਜ਼ ਪਹਿਲਾਂ ਕਚਹਿਰੀਆਂ 'ਚ ਚੈੱਕ ਕਰਾਓ, ਜਿੱਥੇ ਏਜੰਸੀ 'ਚ ਚੈੱਕ ਕਰਾਓ, ਫੇਰ ਆਪਾਂ ਨੂੰ ਪੈਸੇ ਦੇ ਕੇ ਜਾਓ।
ਬਹੁਤ ਵਧੀਆ ਗੱਲ ਹੈ ਬਾਈ ਜੀ, ਬਹੁਤ ਵਧੀਆ ਗੱਲ ਹੈ। ਤੇ ਬਾਈ ਜੀ ਛੱਡਣਾ, ਠੀਕ, ਇਹ ਛੱਡਣਾ ਕਿੰਨੇ ਦਾ ਵੀਰ ਜੀ ਇਹ ਟਰੈਕਟਰ?
ਫਸਟ ਪਾਰਟੀ ਦੇ ਟਰੈਕਟਰ ਹੋਣਗੇ ਆਪਣੇ ਲਵੇ ਸਾਰੇ। ਬਸ ਲਾਸਟ 80,000 ਰੁਪਏ ਦਾ ਜੀ।
6,80,000 ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂ। ਬਾਈ ਜੀ ਟਰੈਕਟਰ ਤੁਹਾਨੂੰ ਦਿਖਾਈ ਦਿੱਤਾ, ਦੁਬਾਰੇ ਫੇਰ ਝਾਤ ਮਾਰ ਲਓ। 2019 ਮਾਡਲ ਹੈ, ਸਪੈਸ਼ਲ ਐਡੀਸ਼ਨ ਟਰੈਕਟਰ ਹੈ, 55 HP ਵਾਲਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਉਸ ਤੋਂ ਬਾਅਦ ਆ ਜਾਂਦਾਗਾ 855। ਇਹ ਕਿਹੜਾ ਮਾਡਲ ਹੈ ਬਾਈ ਜੀ?
2016।
2016 ਮਾਡਲ ਟਰੈਕਟਰ ਹੈ ਬਾਈ ਜੀ, 75 ਕੁ ਪੈਸੇ ਟਾਇਰ ਹੈ, ਟਰੈਕਟਰ ਬਹੁਤ ਸੋਹਣਾ ਹੈ। 2016 ਮਾਡਲ ਟਰੈਕਟਰ ਹੈ ਬਾਈ ਜੀ, ਹੋ ਸਕਦਾ ਕਾਪੀ 17 ਦੀ ਹੋਵੇ, ਹਜੇ ਆਈ ਨਹੀਂ ਗੀ। ਬਾਈ ਕੋਲੇ ਟਰੈਕਟਰ ਖੜਾ ਗਿਆ ਬਾਈ ਕੋਈ ਵੇਚਣ ਵਾਸਤੇ 16 ਮਾਡਲ ਕਹਿ ਕੇ। ਅਗਲੇ ਟਾਇਰ BKT ਦੇ ਆ, ਪਿਛਲੇ ਟਾਇਰ ਗੁੱਡੀਅਰ ਦੇ 75 ਪੈਸੇ ਟਰੈਕਟਰ ਦੇ ਨਾਲ ਦੇ ਨੇ। ਟਰੈਕਟਰ ਜਮਾ ਨਵਾਂ ਟਰੈਕਟਰ ਹੈ ਬਾਈ ਜੀ। ਇਹਦਾ ਨੰਬਰ ਕਿੱਥੋਂ ਦਾ ਵੀਰ?
ਹਰਿਆਣੇ ਦਾ ਜੀ, ਫਸਟ ਪਾਰਟੀ ਦਾ ਜੀ।
ਹਰਿਆਣਾ ਨੰਬਰ ਹੈ ਬਾਈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ। 855 ਅੱਜ ਬਿਲਕੁਲ ਟੌਪ ਤੇ ਵਿਕ ਰਿਹਾ, ਬਹੁਤ ਸੋਹਣਾ ਟਰੈਕਟਰ ਹੈ। ਮਗਰਾੜਾ ਮਰੂੜਾਂ ਦੀ ਹਾਲਤ ਬਹੁਤ ਸੋਹਣੀ ਹੈ, ਚੰਗੀ ਤਰ੍ਹਾਂ ਚੈੱਕ ਕਰ ਲਓ। ਡੈਕ ਡੁੱਕ ਟਰੈਕਟਰ ਤੇ ਲੱਗਿਆ ਹੋਇਆ, ਅੱਗੋਂ ਪਿੱਛੋਂ ਲਿੰਕਾਂ ਲੁੰਕਾਂ ਦਾ ਵੀ ਦਿਖਾਉਣੇ ਆ ਤੁਹਾਨੂੰ। ਸਾਰੇ ਟਰੈਕਟਰ ਤੇ ਨਿਗਾਹ ਮਾਰਿਓ ਪੂਰੇ ਸ਼ੌਂਕ ਨਾਲ। ਬਾਈ ਇਹਦਾ ਮੁੱਲ ਵਾੜੀ ਕੀ ਰੱਖਿਆਗਾ?
ਇਹਦਾ 5.25 ਲੱਖ ਰੁਪਏ।
5.25 ਲੱਖ ਰੁਪਇਆ ਮੁੱਲ ਰੱਖਿਆਗਾ, 5 ਲੱਖ ਦੇ ਲਾਗੇ ਬਦਾਗੇ ਟਰੈਕਟਰ ਦਾ ਸੌਦਾ ਹੋ ਜਾਊਗਾ। ਡਬਲ ਡਿਸਟ੍ਰੀਬਿਊਟਰ ਵਾਲਾ, ਤੇਲ ਬ੍ਰੇਕ ਵਾਲਾ, ਟੌਪ ਮਾਡਲ ਟਰੈਕਟਰ, DT model ਕਹਿੰਦੇ ਇਹਨੂੰ। ਮਗਰਾੜ ਮਰੂੜ ਬਹੁਤ ਸੋਹਣੇ ਆ ਟਰੈਕਟਰ ਦੇ। ਇਸ ਤੋਂ ਬਾਅਦ ਆ ਜਾਂਦਾ ਬਾਈ ਕੋਲੇ ਸਪੈਸ਼ਲ ਐਡੀਸ਼ਨ। ਬਾਈ ਕੋਲੇ ਟਰੈਕਟਰ ਹੀ ਖੜੇ ਮੇਰੇ ਹਿਸਾਬ ਨਾਲ 15 ਦੇ ਲਗਭਗ 855 ਖੜੇ ਆ, ਛੋਟੇ ਤੋਂ ਲੈ ਕੇ ਵੱਡੇ ਤੱਕ, ਤੇ 15 ਹੀ ਮੈਨੂੰ ਲੱਗਦਾ ਹਾਲੈਂਡ ਹੋਣਗੇ, ਹਨਾ ਜੀ?
ਹਾਂ ਜੀ ਹਾਂ।
ਤੇ ਬਾਈ ਆ ਸਪੈਸ਼ਲ ਐਡੀਸ਼ਨ ਇੱਕ ਆ ਖੜਾ, ਇਹ ਕਿਹੜਾ ਮਾਡਲ ਹੈ ਜੀ?
ਇਹ ਆਪਣੀ ਹੈ ਜੀ 9 ਆ, ਸੰਗਰੂਰ ਨੰਬਰ ਹੈ ਜੀ।
ਆਹ ਕਿਹੜਾ ਮਾਡਲ ਹੈ?
18 ਮਾਡਲ ਹੈ ਜੀ, 700 ਘੰਟੇ ਚੱਲਿਆ ਹੋਇਆ ਜੀ।
2018 ਮਾਡਲ ਹੈ, ਸੰਗਰੂਰ ਨੰਬਰ ਹੈ, ਫਸਟ ਓਨਰ ਟਰੈਕਟਰ ਹੈ ਬਾਈ ਜੀ, ਸਪੈਸ਼ਲ ਐਡੀਸ਼ਨ, ਪਹਿਲੇ ਮਾਲਕ ਦਾ, ਪੰਜਾਬ ਨੰਬਰ, ਠੀਕ ਹੈ। ਟਰੈਕਟਰ ਦੇ ਟਾਇਰ ਇਹਦੇ ਵੀ 75 ਕੁ ਪੈਸੇ ਆ, ਟਰੈਕਟਰ ਦੀ ਹਾਲਤ ਬਹੁਤ ਸੋਹਣੀ ਹੈ, 700 ਘੰਟਾ ਚੱਲਿਆ ਹੋਇਆ ਟਰੈਕਟਰ ਆ ਸਾਰਾ। ਬਾਈ ਜੀ ਇਹਦਾ ਕੀ ਰੇਟ ਹੈ?
ਇਹਦਾ 6,60,000।
6,60,000 ਰੁਪਇਆ ਰੇਟ ਹੈ ਬਾਈ ਜੀ। 18 model, Punjab number, first owner tractor ਹੈ, ਸਪੈਸ਼ਲ ਐਡੀਸ਼ਨ, 6,60,000 ਰੁਪਇਆ। ਬਾਈ ਆਪਾਂ ਮਾਨਤਾਨ ਬਾਹਲਾ ਨਹੀਂ ਬਾਈ ਨੂੰ ਕਹਿੰਦੇ, ਤੁਸੀਂ ਸਿੱਧਾ ਫੋਨ ਤੇ ਕਰਕੇ ਗੱਲ ਕਰ ਲਿਓ, ਫੁੱਲ ਤੁਹਾਡਾ ਮਾਨਤਾਨ ਹੋਊਗਾ।
ਜਿਹੜਾ ਤੁਹਾਡੀ ਬਾਈ ਵੀਡੀਓ ਦੇਖ ਕੇ ਆਊ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ, ਸ਼ੇਅਰ ਕਰਕੇ ਆਊ, ਉਹਨੂੰ 10 ਤੋਂ 15,000 ਰੁਪਏ ਦਾ ਆਪਾਂ ਡਿਸਕਾਊਂਟ ਦੇਵਾਂਗੇ।
ਆ ਜਾ ਸਾਹਮਣੇ ਆ ਜਾ ਭਰਾ। ਵੈਰੀ ਗੁੱਡ। ਸੌਦਾ ਕਰਕੇ ਯਾਰ ਆਪਣਾ ਨੰਬਰ ਉੱਪਰ ਚੱਲ ਹੀ ਰਿਹਾ ਵੀਰੇ, ਫੋਨ ਕਰ ਲਿਓ ਬਾਈ ਤੋਂ, ਆਪਾਂ 10,000 ਰੁਪਇਆ ਧੱਕੇ ਨਾਲ ਛੁਡਾ ਦਾਂਗੇ ਉਸ ਤੋਂ।
ਬਾਈ ਜੇ ਕਹਿ ਦੂਗਾ 10,000 ਡਿਸਕਾਊਂਟ ਆ ਬਾਈ, ਜਿਹੜਾ ਸਪੈਸ਼ਲ ਬਾਈ ਦਾ ਨਾਮ ਲੈ ਕੇ ਆਊ, 10,000 ਦਾ ਸਪੈਸ਼ਲ ਡਿਸਕਾਊਂਟ ਹੋਊਗਾ ਬਾਈ।
ਠੀਕ ਹੈ ਬਾਈ ਜੀ, ਧੰਨਵਾਦ ਆ ਭਰਾ ਇੰਨਾ ਮਾਣ ਰੱਖ ਲਈ। ਅੱਗੇ ਬਾਈ ਕੋਲੇ ਪੰਜਾਬ ਨੰਬਰ ਟਰੈਕਟਰ ਹੈਗਾ, ਫਾਰਮ ਟਰੈਕ 65, ਫਾਰਮ ਟਰੈਕ 65 ਹੈ, ਬਹੁਤ ਸੋਹਣਾ ਟਰੈਕਟਰ ਹੈ ਬਾਈ ਜੀ। 70 ਪੈਸੇ ਟਾਇਰ ਹੈ, ਅਗਲੇ ਟਾਇਰ ਵੱਧ ਨੇ। ਟਰੈਕਟਰ ਮੈਨੂਅਲ ਸਟੀਅਰਿੰਗ 'ਚ ਹੈ, ਫਾਰਮ ਟਰੈਕ 65, ਇਹ 55 HP ਵਾਲਾ ਟਰੈਕਟਰ ਹੈ ਬਾਈ ਜੀ। ਫਾਰਮ ਟਰੈਕ 65 ਪੂਰਾ ਸੋਹਣਾ, ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ, ਪੰਜਾਬ ਨੰਬਰ ਟਰੈਕਟਰ ਹੈ ਬਾਈ ਜੀ। ਇਹਦਾ ਕੀ ਮੁੱਲ ਹੈ ਜੀ?
ਇਹਦਾ 2,75,000 ਰੁਪਏ।
2,75,000 ਰੁਪਇਆ ਬਾਈ ਮੁੱਲ ਕਰਦਾ ਹੈਗਾ ਤੇ ਟਰੈਕਟਰ ਦੇ ਦੂਗਾ ਬਾਈ 2,55,000 ਦਾ।
ਹਨਾ? 2,55,000 ਦਾ ਮਿਲ ਜੂ ਬਾਈ ਜੀ। ਫਾਰਮ ਟਰੈਕ 60 ਨਹੀਂ ਆਉਂਦਾਗਾ ਜੇ ਦੇਖਿਆ ਜਾਵੇ। ਮਾਡਲ ਕਿਹੜਾ ਬਾਈ ਜੀ ਇਹ?
2009 ਹੈ ਜੀ।
2009 ਮਾਡਲ ਟਰੈਕਟਰ ਆ ਬਾਈ ਜੀ, ਹਾਈ ਸਪੀਡ ਵਾਲਾ, ਅੱਗੇ ਸਲੈਂਸਰ ਵਾਲਾ।
ਨਾਂ ਕਰਾਉਣਾ ਪਊ ਟਰੈਕਟਰ, ਬਿਨਾਂ ਨਾਂ ਕਰਾਏ ਨਹੀਂ ਮਿਲਦਾ ਜੀ।
ਠੀਕ ਹੈ ਬਾਈ ਜੀ। ਬਾਈ ਕਹਿੰਦਾ ਵੀ ਇਹ ਸ਼ਰਤ ਹੈਗੀ ਸਭ ਤੋਂ ਪਹਿਲਾਂ ਵੀ ਬਾਈ ਜੀ ਨਾਂ ਜ਼ਰੂਰ ਕਰਾਉਣਾ ਪਊ ਬਾਈ ਜੀ।
ਸਰਕਾਰੀ ਮੁਲਾਜ਼ਮ ਦਾ ਟਰੈਕਟਰ ਹੈ ਜੀ।
ਅਗਲੇ ਨੂੰ ਜਦੋਂ ਚੰਗੀ ਚੀਜ਼ ਮਿਲੀ, ਭਾਅ 'ਚ ਮਿਲੀ, ਤਾਂ ਨਾਂ ਤਾਂ ਅਗਲਾ ਕਰਾਊਗਾ ਹੀ ਕਰਾਊਗਾ। ਠੀਕ ਹੈ ਜੀ। ਅੱਗੇ ਆ ਜਾਂਦਾ ਬਾਈ ਜੀ 855 ਇੱਕ ਹੋਰ ਹੈ 3 ਸਪੀਡ। ਕਿਹੜਾ ਮਾਡਲ ਹੈ ਬਾਈ ਜੀ ਇਹ?
21 ਮਾਡਲ ਹੈ।
21 ਮਾਡਲ ਟਰੈਕਟਰ ਆ ਬਾਈ ਜੀ, 3 ਸਪੀਡ ਵਾਲਾ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ 3 ਸਪੀਡ ਟਰੈਕਟਰ 2021 ਮਾਡਲ 855, ਪੁਰਾਣੀ ਸੋਹ ਵਾਲਾ, 80 ਪੈਸੇ ਟਰੈਕਟਰ ਦੇ ਟਾਇਰ ਪਿਆ ਤੇ 80 ਪੈਸੇ ਵਾਂਗੂ ਕੰਡੀਸ਼ਨ ਪਈ ਹੈ। ਫਸਟ ਓਨਰ ਟਰੈਕਟਰ ਹੈ ਬਾਈ ਜੀ। ਇਹਦਾ ਨੰਬਰ ਕਿੱਥੋਂ ਦਾ ਹੈ?
ਹਰਿਆਣੇ ਦਾ ਜੀ।
ਇਹਦਾ ਹਰਿਆਣੇ ਦਾ ਨੰਬਰ ਹੈ ਬਾਈ ਜੀ। ਪੂਰਾ ਚੰਗਾ ਟਰੈਕਟਰ ਹੈ, ਘੈਂਟ ਟਰੈਕਟਰ ਹੈ, 3 ਸਪੀਡ ਵਾਲਾ। ਇਹਦਾ ਮੁੱਲ ਕੀ ਹੈ ਜੀ?
6 ਲੱਖ ਤੇ 70,000 ਰੁਪਏ।
6,70,000 ਰੁਪਿਆ ਰੇਟ ਹੈ ਬਾਈ ਜੀ 3 ਸਪੀਡ ਟਰੈਕਟਰ ਦਾ। 80 ਪੈਸੇ ਕੰਡੀਸ਼ਨ ਹੈ ਤੇ 80 ਪੈਸੇ ਵਾਂਗੂ ਟਾਇਰ ਪਏ ਨੇ ਨਾਲ ਦੇ ਟਰੈਕਟਰ ਦੇ। ਟਰੈਕਟਰ ਚੱਲਿਆ ਸਾਰਾ ਮੇਰੇ ਖਿਆਲ 5620 ਆ ਗਿਆ। 5620 ਅੱਜ ਇਹ ਵੀ ਅੱਜ ਦੇ ਸਮੇਂ ਦਾ ਹੀਰੋ ਆ ਬਾਈ ਜੀ ਟਰੈਕਟਰ 5620। 65 HP ਦਾ ਟਰੈਕਟਰ ਹੈ, ਨਾ?
ਹਾਂ ਜੀ, ਹਾਂ।
65 HP ਵਾਲਾ ਟਰੈਕਟਰ ਹੈਗਾ, 64 ਵੀ ਹੋ ਸਕਦਾ ਮੇਰੇ ਹਿਸਾਬ ਨਾਲ, 64 65 HP category ਦਾ ਟਰੈਕਟਰ ਹੈ ਜੀ। ਜਮਾਂ ਨਵਾਂ ਟਰੈਕਟਰ ਹੈ, ਹਾਈ ਸਪੀਡ ਵਾਲਾ ਟਰੈਕਟਰ ਹੈ, ਬਹੁਤ ਸੋਹਣਾ ਟਰੈਕਟਰ ਹੈ ਬਾਈ ਜੀ।
65 ਕਾਗਜ਼ 65।
ਕਿਹੜਾ ਮਾਡਲ ਹੈ ਇਹ?
21/22 ਜੀ। ਮਾਰ ਕੇ 21 ਦੇ ਨੇ ਨਿਕਲਿਆ 22 ਤੋਂ।
21/22, ਮਾਰ ਕੇ 21 ਦੇ ਆ, ਕਾਪੀ ਜਿਹੜੀ 2022 ਦੀ ਹੈ ਬਾਈ ਜੀ। ਤੁਸੀਂ 21 ਮੰਨ ਕੇ ਆ ਜਾਓ, ਤੁਹਾਨੂੰ 22 ਮਿਲੂਗਾ ਟਰੈਕਟਰ, ਕੋਈ ਚੱਕਰ ਨਹੀਂ। ਜਮਾਂ ਨਵਾਂ ਟਰੈਕਟਰ ਆ ਬਾਈ ਜੀ, 6-700 ਘੰਟਾ ਚੱਲਿਆ ਹੋਇਆ ਟਰੈਕਟਰ ਇਹ। ਤੇ ਬਾਈ ਇਹਦਾ ਕੀ ਰੇਟ ਹੈ ਜੀ?
ਇਹਦਾ 9.25 ਲੱਖ ਰੁਪਏ।
9.25 ਲੱਖ ਰੁਪਿਆ ਰੇਟ ਹੈ ਬਾਈ ਜੀ। 9 ਲੱਖ ਰੁਪਏ ਦੇ ਲੱਗ ਦਾਗੇ ਟਰੈਕਟਰ ਬਾਈ ਦੇ ਦੂਗਾ। 2021 ਮਾਡਲ ਜਮਾਂ ਨਵਾਂ ਟਰੈਕਟਰ ਹੈ। ਤੁਸੀਂ ਕੰਡੀਸ਼ਨ ਦੇਖ ਲਓ, ਕਿਉਂਕਿ ਇੱਥੇ ਨਾ ਰਸਤੇ 'ਚ ਖੜੇ ਤਾਂ ਥੋੜੀ ਮਿੱਟੀ ਮੁੱਟੀ ਜਦੋਂ ਚੀਜ਼ਾਂ ਲੱਗਦੀਆਂ ਰਾਹ ਤੇ ਤਾਂ ਪੈਂਦੀ ਰਹਿੰਦੀ ਹੈਗੀ। ਤੂੰ ਟਰੈਕਟਰ ਸਾਫ ਸੁਥਰਾ ਵੀਰੇ ਬਿਲਕੁਲ, ਆ ਕੇ ਟਰੈਕਟਰ ਦੇਖੋ ਵੀ ਨਵਾਂ ਟਰੈਕਟਰ ਹੈ ਜਮਾਂ ਨਵੇਂ ਦਾ। ਇਹਨਾਂ ਦਾ ਕੀ ਆਪਾਂ ਗੁਣ ਗਾਈ ਚੱਲ ਗਏ ਬਾਰ-ਬਾਰ, ਉਹ ਥੋੜੇ ਆ। ਨਵੇਂ ਟਰੈਕਟਰ ਦਾ ਤਾਂ ਨਵਾਂ ਜਮਾਂ ਨਵਾਂ ਹੀ ਆਹ ਸੀਟ ਦੇ ਕਾਗਜ਼ ਕੂਗਜ਼ ਆ ਦੇਖੋ ਉਵੇਂ ਪਏ ਆ। 9 ਲੱਖ ਰੁਪਏ ਦੇ ਲਗਭਗ ਹੁਣ 65 HP ਵਾਲਾ ਨਵਾਂ ਟਰੈਕਟਰ ਤੁਹਾਨੂੰ ਪਤਾ ਹੈ ਕਿੱਥੇ ਮਿਲਦਾ ਬਾਈ ਜੀ। ਇਹ ਨਾਨ CRD tractor ਨੇ ਸਾਰੇ, ਕਿਉਂਕਿ ਹੁਣ CRD ਆ ਰਹੇ ਆ, CRD tractor ਆ ਰਹੇ ਆ, ਇਹ ਨਾਨ CRD ਆ, ਬਿਨਾਂ CRD ਤੋਂ, ਤਾਂ ਕਰਕੇ ਇਹਨਾਂ ਦੀ ਮੰਗ ਬਹੁਤ ਜ਼ਿਆਦਾ ਆ। ਅੱਜ ਦੇ ਸਮੇਂ ਦੇ ਹੀਰੋ ਟਰੈਕਟਰ ਹੈ ਹਾਲੈਂਡ ਤੇ 855, ਜਿਹੜੇ ਦੋਨੇ ਬਾਈ ਕੋਲੇ ਜ਼ਿਆਦਾ ਨੇ। ਹੋਰ ਬਾਈ ਜੀ ਉਰੇ ਨੂੰ ਆ ਜਾਓ ਮਾੜਾ ਜਿਹਾ। ਹੋਰ ਬਾਈ ਜੀ ਆਪਣੇ ਕੋਲੇ ਕਿੰਨੇ ਕੁ ਟਰੈਕਟਰ ਬਿੱਟੂ ਵੀਰੇ?
ਬਸ ਜ਼ਿਮੀਂਦਾਰ ਖੜਾ ਜਾਂਦੇ ਨਹੀਂ ਜ਼ਿਆਦਾਤਰ ਤਾਂ ਆਪਾਂ ਟਰੈਕਟਰ ਜ਼ਿਮੀਂਦਾਰ, ਜਿਵੇਂ ਕਿਸੇ ਨੇ ਪਿੰਡ ਚੋਂ ਵੇਚਣਾ ਜਾਂ ਲਵੇ ਲਾਉਣੇ ਪਿੰਡਾਂ 'ਚ ਪਤੀ ਆ, ਕਮਿਸ਼ਨ ਦਾ ਕੰਮ ਵੀ ਕਰਦੇ ਆ ਬਾਈ ਜੀ।
ਕਮਿਸ਼ਨ ਦਾ ਕੰਮ ਵੀ ਹੈ ਵਿੱਚ ਨਾਲ ਬਾਈ ਦੇ। ਕੁਛ ਟਰੈਕਟਰ ਬਾਈ ਕੋਲੇ ਆਪਦੇ ਵੀ ਹੁੰਦੇ ਆ ਬਾਈ ਜੀ, ਬਾਈ ਨਾਲ ਕਮਿਸ਼ਨ ਤੇ ਵੀ ਜੇ ਕਿਸੇ ਭਰਾ ਨੇ ਵੇਚਣਾ ਤਾਂ ਬਾਈ ਕੋਲੇ ਖੜਾ ਜਾਓ, ਠੀਕ ਹੈ।
ਹਾਂ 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 ਹਾਂ, ਉਹ ਵੀ ਕਨੈਕਟ ਕਰ ਸਕਦੇ ਹੋ।
ਜੇ ਕਿਸੇ ਨੇ ਖਰੀਦਣਾ ਉਹ ਵੀ ਕਨੈਕਟ ਕਰ ਲਓ, ਬਾਈ ਅੱਗੇ ਤੁਹਾਡਾ ਵਿਕਵਾ ਵੀ ਦੇਣਗੇ ਤੇ ਅੱਗੇ ਤੁਸੀਂ ਬਾਈ ਤੋਂ ਲਿਜਾ ਸਕਦੇ ਹੋ, ਠੀਕ ਹੈ ਜੀ।
ਹਾਂ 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 ਜੀ, ਹਾਂ ਜੀ,
ਬਾਈ ਜੀ ਹੁਣ ਆਪਣਾ ਪਿੰਡ ਦਾ ਆਪਾਂ ਐਡਰੈਸ ਆਪਾਂ ਪਹਿਲਾਂ ਦੱਸ ਦਿੱਤਾ ਸੀ, ਆਪਣਾ ਫੋਨ ਨੰਬਰ ਬੋਲ ਦਿਓ ਜੀ।
ਹਾਂ ਹਾਂ ਜੀ। 98724 ਜੀ,
98724 98724 91041।
91041।
ਦੁਬਾਰਾ ਫੇਰ ਸੁਣ ਲਓ ਜੀ, 98724 91041। ਬਾਈ ਦਾ ਨਾਂ ਹੈ ਬਿੱਟੂ ਰੰਧਾਵਾ, ਮਹਿਲਾ ਚੌਕ, ਸੰਗਰੂਰ ਡਿਸਟ੍ਰਿਕਟ ਦਾ ਪਿੰਡ ਹੈ। ਸੰਗਰੂਰ ਤੋਂ ਸਿਰਫ 15 ਕਿਲੋਮੀਟਰ ਤੇ ਸੁਨਾਮ ਤੋਂ ਹੈਗਾਗਾ 8 ਕਿਲੋਮੀਟਰ, 8 ਕਿਲੋਮੀਟਰ ਤੇ ਇਧਰੋਂ ਭਵਾਨੀਗੜ੍ਹ ਤੋਂ 10 ਕੁ ਹੋਊਗਾ ਨਾ?
12 13 ਦੇ।
12 13। ਇੱਥੇ ਬਾਈ ਜੀ ਇਹਨਾਂ ਦਾ ਐਡਰੈਸ ਆ, ਬਾਈ ਨਾਲ ਸਿੱਧਾ ਸੰਪਰਕ ਕਰੋ, ਖੱਜਲ ਖੁਆਰੀ ਤੋਂ ਬਚੋ, ਆ ਕੇ ਬਾਈ ਤੋਂ ਟਰੈਕਟਰ ਖਰੀਦੋ। ਬਾਈ ਕੋਲੇ ਮੇਰੇ ਹਿਸਾਬ ਨਾਲ 15 ਟਰੈਕਟਰ ਤਾਂ ਹੋਣਗੇ 855 ਤੇ 15 ਹੀ ਹਾਲੈਂਡ ਹੈ।
15 20 ਟਰੈਕਟਰ ਵੀ।
ਜਿਹੜੇ ਆਪਾਂ ਜੇ ਵੀਡੀਓ ਬਣਾਉਣ ਲੱਗੇ ਬਾਈ ਜੀ, ਆਪਣਾ ਮੈਨੂੰ ਲੱਗਦਾ ਘੰਟਾ ਲੱਗ ਜੂਗਾ, ਤੇ ਬਾਈ ਨਾਲ ਸੰਪਰਕ ਕਰ ਲਿਓ, ਤੁਹਾਨੂੰ ਨੀਵੇਂ ਮਾਡਲ ਤੋਂ ਲੈ ਕੇ ਉੱਚੇ ਮਾਡਲ ਤੱਕ ਸਾਰੇ ਟਰੈਕਟਰ ਮਿਲਣਗੇ, ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ।
ਜੇ ਕਈ ਵਾਰੀ ਆਪਣੇ ਲਵੇ ਨਹੀਂ ਵੀ ਹੁੰਦਾ ਤਾਂ ਆਪਾਂ ਦਵਾ ਵੀ ਦਿੰਨੇ ਜੀ ਟਰੈਕਟਰ।
ਠੀਕ ਹੈ ਜੀ,
ਜਿਹੜਾ ਕਿਸੇ ਨੂੰ ਲੋੜ ਆ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ।
ਠੀਕ ਹੈ ਬਾਈ ਜੀ,
ਕਿਉਂ ਜਦ ਹੁਣ ਆਪਾਂ ਆਪਦੇ ਤਾਂ ਦੋ ਚਾਰ ਕੁ ਰੱਖਦੇ ਆ, ਜ਼ਿਮੀਂਦਾਰ ਖੜਾ ਜਾਂਦੇ ਨੇ ਜੀ, ਕਈ ਸਾਲਾਂ ਦਲਾਲਕੀ ਦਾ ਕੰਮ ਵੀ ਕਰਦੇ ਆ, ਏਜੰਸੀ ਵਾਲੇ ਖੜਾ ਜਾਂਦੇ ਨੇ ਵੀ ਆਪਣਾ ਟਰੈਕਟਰ ਵੇਚਦੇ, ਜਿਵੇਂ ਹਰਿਆਣੇ ਦੀਆਂ ਏਜੰਸੀਆਂ ਨੇ, ਜੀਂਦ ਗੁਹਾਣੇ ਦੀਆਂ, ਉਹ ਆਪਾਂ ਨੂੰ ਭੇਜ ਦਿੰਦੇ ਨੇ ਟਰੈਕਟਰ ਜੀ, ਤਾਂ ਆਪਾਂ ਕਾਗਜ਼ ਪੱਤਰਾਂ ਦਾ ਓਕੇ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਕੰਪਨੀਆਂ ਵਾਲੇ, ਏਜੰਸੀਆਂ ਦੇ ਟਰੈਕਟਰ। ਠੀਕ ਹੈ ਬਾਈ ਜੀ, ਠੀਕ ਹੈ ਜੀ। ਬਾਈ ਜੀ ਤੁਹਾਨੂੰ ਦੁਬਾਰੇ ਲਾਸਟ ਨੰਬਰ ਬੋਲਦੇ ਹਾਂ, 98724 91041 ਬਾਈ ਦਾ ਨੰਬਰ ਹੈ ਤੇ ਮਹਿਲਾ ਚੌਕ ਬਾਈ ਦਾ ਪਿੰਡ ਹੈ। ਬਾਈ ਜੀ ਵੀਡੀਓ ਨੂੰ ਇੱਥੇ ਹੀ ਕਰਦੇ ਆਪਾਂ ਬੰਦ। ਇੱਥੋਂ ਤੱਕ ਵੀਡੀਓ ਦੇਖ ਕੇ ਬਾਈ ਜੀ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਤੁਹਾਡੇ ਤੱਕ।